ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਟ੍ਰੈਫਿਕ ਪੁਲਿਸ ਵੱਲੋਂ ਬਾਜ਼ਾਰ ਵਿੱਚ ਗਲਤ ਕੀਤੀਆਂ ਗਈਆਂ ਪਾਰਕ ਗੱਡੀਆਂ ਦੇ ਕੱਟੇ ਗਏ ਚਲਾਨ ਅਤੇ ਦਿੱਤੀ ਗਈ ਚੇਤਾਵਨੀ, ਨਹੀਂ ਬਖਸ਼ੇ ਜਾਣਗੇ ਬਾਜ਼ਾਰ ਵਿੱਚ ਗਲਤ ਗੱਡੀਆਂ ਪਾਰਕਿੰਗ ਕਰਨ ਵਾਲੇ। ਅਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਾਜ਼ਾਰ ਵਿੱਚ ਗੱਡੀਆਂ ਪਾਰਕਿੰਗ ਵਾਲੀ ਜਗ੍ਹਾ ਤੇ ਪਾਰਕ ਕਰਨ।
ਠੀਕ ਹੈ ਜੀ। ਹਾਂਜੀ ਸਰ, ਤੁਸੀਂ ਇਹ ਗੱਡੀ ਦਾ ਹੁਣ ਚਲਾਨ ਕੱਟਿਆ ਜੀ, ਕੀ ਕਾਰਨ ਸੀ ਜੀ ਇਹ?
ਇਹਦੀ ਗੱਡੀ ਸਾਡੇ ਮੇਨ ਬਾਜ਼ਾਰ ਦੇ ਵਿੱਚ ਚਿੱਟੀ ਪੱਟੀ ਤੋਂ ਬਾਹਰ ਰੋਂਗ ਪਾਰਕਿੰਗ ਖੜੀ ਆ ਤੇ ਉਹਦੇ ਵਿੱਚ ਬੰਦਾ ਹੈ ਨਹੀਂ ਸੀ ਕੋਈ, ਤੇ ਅਸੀਂ ਉਹਦਾ ਆਨਲਾਈਨ ਚਲਾਨ ਭਰ ਕੇ, ਚਲਾਨ ਕੱਟ ਕੇ ਸਲਿੱਪ ਅਸੀਂ ਟੰਗਤੀ ਆ ਤੇ ਉਹਦੇ ਮੈਸੇਜ ਚੱਲ ਜਾਣਾ, ਚਲਾਨ ਦਾ ਆਨਲਾਈਨ ਕੱਟਿਆ ਗਿਆ ਜੀ ਰੋਂਗ ਪਾਰਕਿੰਗ ਦਾ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਅਸੀਂ ਇਹੀ ਸੰਦੇਸ਼ ਦਿੰਦੇ ਆ ਜਿਹੜੀ ਮਤਲਬ ਰੋਂਗ ਪਾਰਕ ਗੱਡੀਆਂ ਨਾ ਬਾਜ਼ਾਰ 'ਚ ਖੜੀਆਂ ਕਰੋ। ਬਾਜ਼ਾਰ ਦੇ ਵਿੱਚ ਤਿੰਨ ਚਾਰ ਪਾਰਕਿੰਗਾਂ ਬਣੀਆਂ ਨੇ, ਸਿਵਲ ਹਸਪਤਾਲ ਬਣੀ ਆ ਪਾਰਕਿੰਗ, ਦਾਣਾ ਮੰਡੀ ਬਣੀ ਆ, ਰਾਣੀ ਸਬਜ਼ੀ ਮੰਡੀ ਦੀ ਬਣੀ ਆ ਤੇ ਕਮੇਟੀ ਘਰ ਦੇ ਵਿੱਚ ਪਾਰਕਿੰਗ ਬਣੀ, ਉੱਥੇ ਆਪਣੇ ਵਹੀਕਲ ਲਾਓ ਤਾਂ ਕਿ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਦਾ ਵਿਘਨ ਨਾ ਪਵੇ। ਪਰ ਅਸੀਂ ਜਿਹੜੇ ਲੋਕ ਇੱਥੇ ਗੱਡੀ ਇਸ ਤਰ੍ਹਾਂ ਲਾਉਂਦੇ ਆ ਤੇ ਅਸੀਂ ਬਣਦੀ ਸਮੇਂ ਸਿਰ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਆ ਤੇ ਕਰਦੇ ਰਹਾਂਗੇ।
ਧੰਨਵਾਦ।